ਇਹ ਜਿਹੜਾ ਕੇਸ ਹੈ ਜਿਸ ਬਾਰੇ ਤੁਸੀਂ ਗੱਲ ਕਰ ਰਹੇ ਹੋ, ਇਹ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਠਾਠ ਅਖਾੜਾ ਜਗਰਾਉਂ ਦੇ ਕੋਲ ਡੇਰਾ ਚਲਾਉਂਦਾ ਸੀ। ਇਸ ਦੇ ਖਿਲਾਫ ਇੱਕ ਲੜਕੀ ਜਿਹੜੀ ਜਗਰਾਉਂ ਸ਼ਹਿਰ ਦੀ ਰਹਿਣ ਵਾਲੀ ਹੈ, ਉਸਨੇ ਪੁਲਿਸ ਕੋਲ ਸਤੰਬਰ ਅਠਾਰਾਂ ਦੋ ਹਜ਼ਾਰ ਚੌਵੀ ਨੂੰ ਆਪਣਾ ਬਿਆਨ ਦਰਜ ਕਰਾਇਆ ਸੀ। ਉਹਦੇ ਬਿਆਨਾਂ ਦੇ ਮੁਤਾਬਕ ਇਹ ਲੜਕੀ ਦਾ ਪਰਿਵਾਰ ਅਤੇ ਲੜਕੀ ਬਾਬਾ ਜੀ ਕੋਲ ਜਾਂਦੀ ਸੀ ਕਿ ਉਹਦੇ ਘਰ ਵਿੱਚ ਜੇ ਕੋਈ ਪ੍ਰੋਬਲਮ, ਉਹਨਾਂ ਦਾ ਵਿਸ਼ਵਾਸ ਸੀ ਕਿ ਕੋਈ ਪ੍ਰੋਬਲਮ ਜੇ ਕੋਈ ਹੁੰਦੀ ਸੀ ਤਾਂ ਉਹ ਬਾਬਾ ਜੀ ਠੀਕ ਕਰ ਦਿੰਦੇ ਸੀ। ਇਹ ਉਹਨਾਂ ਨੂੰ ਇੱਕ ਸਪਿਰਚੁਅਲ ਗੁਰੂ ਦੇ ਤੌਰ 'ਤੇ ਲੈਂਦੇ ਸੀ। ਇੱਥੇ ਜਿਹੜੀ ਲੜਕੀ ਹੈ, ਇਹ ਆਪਣੇ ਇੱਕ ਭਰਾ ਨੂੰ ਕੋਈ ਪ੍ਰੋਬਲਮ ਸੀਗੀ, ਉਸਦੇ ਹੱਲ ਕਰਾਉਣ ਵਾਸਤੇ ਬਾਬੇ ਕੋਲ ਗਈ। ਉੱਥੇ ਬਾਬੇ ਨੇ ਇਹਨੂੰ ਕਿਹਾ ਕਿ ਤੇਰੇ ਭਰਾ ਦੇ ਲਈ ਕਿਤੇ ਜਾ ਕੇ ਪਾਠ ਪੂਜਾ ਕਰਾਉਣੀ ਹੈ ਅਤੇ ਤੂੰ ਮੇਰੀ ਕੰਪਨੀ ਕਰ, ਜਿਸ ਕਰਕੇ ਇਹ ਲੜਕੀ ਉਸ ਵਿਸ਼ਵਾਸ ਵਿੱਚ ਆਪਣੇ ਭਰਾ ਨੂੰ ਠੀਕ ਕਰਾਉਣ ਲਈ ਬਾਬਾ ਦੇ ਨਾਲ ਚਲੀ ਗਈ। ਪਰ ਬਾਬੇ ਨੇ ਉਸ ਲੜਕੀ ਨੂੰ ਪੂਜਾ ਪਾਠ ਕਰਾਉਣ ਦੀ ਜਗ੍ਹਾ ਇੱਕ ਹੋਟਲ 'ਚ ਲੈ ਗਿਆ, ਜਿੱਥੇ ਉਸ ਨੇ ਇਹਦੇ ਨਾਲ ਜ਼ਬਰਦਸਤੀ ਕੀਤੀ ਅਤੇ ਬਾਅਦ ਵਿੱਚ ਵੀ ਇਸ ਨੂੰ ਵੱਖ-ਵੱਖ ਤਰੀਕਾਂ 'ਤੇ ਆਪਣੇ ਡੇਰੇ 'ਚ ਬੁਲਾਉਂਦਾ ਰਿਹਾ ਅਤੇ ਉਹਦੇ ਨਾਲ ਫਿਜ਼ੀਕਲ ਰਿਲੇਸ਼ਨਸ਼ਿਪ ਡਿਵੈਲਪ ਕੀਤੇ ਅਤੇ ਧਮਕੀ ਦਿੱਤੀ ਕਿ ਜੇਕਰ ਤੂੰ ਕਿਸੇ ਨੂੰ ਇਹ ਗੱਲ ਦੱਸੇਂਗੀ ਤਾਂ ਤੇਰੇ ਭਰਾ, ਤੇਰੇ ਪਰਿਵਾਰ ਨੂੰ ਮੈਂ ਜਾਨ ਤੋਂ ਮਾਰ ਦੇਵਾਂਗਾ ਅਤੇ ਤੈਨੂੰ ਵੀ ਜਾਨ ਤੋਂ ਮਾਰ ਦੇਵਾਂਗਾ, ਅਤੇ ਬਹੁਤ ਜ਼ਿਆਦਾ ਇਹਨੂੰ ਧਮਕੀਆਂ ਸੀ ਲੜਕੀ ਨੂੰ, ਜਿਸ ਕਰਕੇ ਇਹ ਲੜਕੀ ਉਸ ਡਰ ਵਿੱਚ, ਉਸ ਡਰ ਦੇ ਪ੍ਰਭਾਵ ਵਿੱਚ ਰਹੀ ਅਤੇ ਇਹਨੇ ਕਿਸੇ ਨੂੰ ਕੋਈ ਗੱਲ ਨਹੀਂ ਦੱਸੀ। ਪਰ ਫਿਰ ਬਾਬੇ ਦੇ ਉੱਪਰ ਇੱਕ ਪਰਚਾ ਲੁਧਿਆਣੇ ਵਿੱਚ ਤਿੰਨ ਸੌ ਛਿਹੱਤਰ ਦਾ ਹੀ ਦਰਜ ਹੋ ਗਿਆ, ਜਿਸ ਵਿੱਚ ਉਸ ਨੂੰ ਜੇਲ੍ਹ ਵਿੱਚ ਜਾਣਾ ਪਿਆ। ਜਦੋਂ ਇਹ ਬਾਬਾ ਉਸ ਕੇਸ ਵਿੱਚ ਜੇਲ੍ਹ ਵਿੱਚ ਸੀ ਤਾਂ ਲੜਕੀ ਨੂੰ ਥੋੜ੍ਹਾ ਜਿਹਾ ਹੌਸਲਾ ਮਿਲਿਆ। ਇਹਨੇ ਆਪਣੀ ਇੱਕ ਫਰੈਂਡ ਦੀ ਹੈਲਪ ਦੇ ਨਾਲ ਪੁਲਿਸ ਕੋਲ ਆਪਣਾ ਬਿਆਨ ਲਿਖਵਾਇਆ ਅਤੇ ਉਹਦੇ ਵਿੱਚ ਇਹਨੇ ਸਾਰੀ ਗੱਲ ਦੱਸੀ ਵੀ ਕਿਸ ਤਰੀਕੇ ਨਾਲ ਬਾਬਾ ਇਸ ਨੂੰ ਗਲਤ ਤਰੀਕੇ ਨਾਲ ਬੁਲਾਉਂਦਾ ਸੀ ਅਤੇ ਗਲਤ ਕੰਮ ਕਰਦਾ ਸੀ ਅਤੇ ਇਹਦੀਆਂ ਵੀਡੀਓ ਵਗੈਰਾ ਵੀ, ਨੇਕਡ ਵੀਡੀਓ ਵਗੈਰਾ ਵੀ ਬਣਾਉਂਦਾ ਸੀ ਅਤੇ ਧਮਕੀ ਦਿੰਦਾ ਸੀ ਵੀ ਜੇਕਰ ਤੂੰ ਕਿਸੇ ਨੂੰ ਇਹ ਗੱਲ ਦੱਸੇਂਗੀ ਤਾਂ ਤੇਰੀ ਵੀਡੀਓ ਵੀ ਵਾਇਰਲ ਕਰ ਦਾਂਗੇ ਅਤੇ ਨਾਲ ਅਸੀਂ ਤੇਰੇ ਪਰਿਵਾਰ ਨੂੰ ਮੈਂ ਖਤਮ ਕਰ ਦਾਂਗਾ। ਫਿਰ ਜਦੋਂ ਇਹ ਨੇ ਲੜਕੀ ਨੇ ਹੌਸਲਾ ਕਰਕੇ ਆਪਣਾ ਪਰਚਾ ਦਰਜ ਕਰਵਾਇਆ, ਇਨਵੈਸਟੀਗੇਸ਼ਨ ਹੋਈ, ਇਨਵੈਸਟੀਗੇਸ਼ਨ ਵਿੱਚ ਜੋ ਤੱਥ ਸਬੂਤ ਆਏ, ਚਲਾਨ ਪੇਸ਼ ਹੋਣ ਤੋਂ ਬਾਅਦ ਅਦਾਲਤ ਵਿੱਚ ਉਹਨਾਂ ਸਾਰੇ ਸਬੂਤਾਂ ਨੂੰ ਪੇਸ਼ ਕੀਤਾ ਗਿਆ। ਹੋਟਲ ਜਿਸ ਵਿੱਚ ਬਾਬਾ ਇਸ ਨੂੰ ਲੈ ਕੇ ਗਿਆ ਸੀ, ਉਸ ਦੇ ਮੈਨੇਜਰ ਨੂੰ ਵੀ ਇੱਥੇ ਅਦਾਲਤ ਵਿੱਚ ਬਤੌਰ ਗਵਾਹ ਸੰਮਨ ਕੀਤਾ ਗਿਆ। ਉਸਨੇ ਵੀ ਆਪਣਾ ਰਿਕਾਰਡ ਪੇਸ਼ ਕੀਤਾ ਅਤੇ ਸਾਬਤ ਕੀਤਾ ਕਿ ਵਾਕਈ ਉਸ ਦਿਨ ਬਾਬਾ ਇਸ ਲੜਕੀ ਨੂੰ ਹੋਟਲ ਵਿੱਚ ਜ਼ਬਰਦਸਤੀ ਲੈ ਕੇ ਆਇਆ ਸੀ। ਸਬੂਤਾਂ ਦੇ ਆਧਾਰ 'ਤੇ ਅਤੇ ਲੜਕੀ ਨੇ ਵੀ ਆਪਣੀ ਅਦਾਲਤ ਵਿੱਚ ਆ ਕੇ ਬਿਆਨ ਦਿੱਤਾ, ਬਾਬੇ ਦੇ ਖਿਲਾਫ ਗਵਾਹੀ ਦਿੱਤੀ ਅਤੇ ਇੱਕ ਹੌਸਲਾ ਕਰਕੇ ਆਪਣੇ ਜੋ ਅੰਦਰ ਉਸਨੂੰ ਘੁਟਨ ਮਹਿਸੂਸ ਹੋ ਰਹੀ ਸੀ ਜਾਂ ਉਹਨੇ ਜੁਰਮ ਸਹਿਆ, ਉਸ ਨੂੰ ਆਪਣੀ ਆਵਾਜ਼ ਨੂੰ ਅਦਾਲਤ ਵਿੱਚ ਦੁਹਰਾਇਆ ਅਤੇ ਦੱਸਿਆ ਕਿ ਉਹ ਕਿਸ ਤਰ੍ਹਾਂ ਉਸਦੇ ਨਾਲ ਬਾਬੇ ਨੇ ਗੈਰ ਕਾਨੂੰਨੀ ਢੰਗ ਨਾਲ ਉਸ ਨਾਲ ਨਜਾਇਜ਼ਗੀ ਕੀਤੀ। ਅਤੇ ਇਹਨਾਂ ਸਾਰੇ ਸਬੂਤਾਂ ਦੇ ਆਧਾਰ 'ਤੇ ਅਤੇ ਲੜਕੀ ਦੇ ਬਿਆਨਾਂ ਨੂੰ ਮੁੱਖ ਰੱਖਦੇ ਹੋਏ ਜੱਜ ਸਾਹਿਬ ਮਾਨਯੋਗ ਸ਼੍ਰੀ ਬਿਸ਼ਨ ਸਰੂਪ ਜੱਜ ਸਾਹਿਬ ਨੇ ਬਾਬਾ ਬਲਜਿੰਦਰ ਸਿੰਘ ਨੂੰ ਦਸ ਸਾਲ ਦੀ ਕੈਦ ਤਿੰਨ ਸੌ ਛਿਹੱਤਰ ਵਿੱਚ ਅਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਅਤੇ ਧਾਰਾ ਪੰਜ ਸੌ ਛੇ, ਜੋ ਕਿ ਧਮਕੀਆਂ ਦੇਣ ਵਾਸਤੇ ਧਾਰਾ ਆਈ ਪੀ ਸੀ ਵਿੱਚ ਪ੍ਰੋਵੀਜ਼ਨ ਹੈ, ਉਹਦੇ ਵਿੱਚ ਪੰਜ ਹਜ਼ਾਰ ਰੁਪਏ ਜੁਰਮਾਨਾ ਅਤੇ ਦੋ ਹਜ਼ਾਰ ਦੋ ਸਾਲ ਦੀ ਕੈਦ ਹੈ ਜਿਹੜੀ ਉਸ ਨੂੰ ਦਿੱਤੀ ਗਈ ਹੈ।
ਇਹ ਕਸਟਡੀ 'ਚ ਹੀ ਹੈ ਮੈਡਮ ਬਾਬਾ ਜੀ?
ਇਹ ਬਾਬਾ ਸ਼ੁਰੂ ਤੋਂ ਕਸਟਡੀ 'ਚ ਹੈ, ਕਿਉਂਕਿ ਇਸਨੇ ਆਪਣੇ ਵਾਸਤੇ ਇੱਕ ਬੇਲ ਵੀ ਅਪਲਾਈ ਕੀਤੀ ਸੀ ਵਕੀਲ ਸਾਹਿਬ ਰਾਹੀਂ, ਬਟ ਮਾਨਯੋਗ ਅਦਾਲਤ ਦੇ ਵਿੱਚ ਪ੍ਰੋਸੀਕਿਊਸ਼ਨ ਵੱਲੋਂ ਉਸ ਦੀ ਬੇਲ ਨੂੰ ਅਪੋਜ਼ ਕੀਤਾ ਗਿਆ ਅਤੇ ਕਿਹਾ ਗਿਆ ਵੀ ਇਹ ਬਾਬਾ ਇੱਕ ਇਨਫਲੂਐਂਸ਼ੀਅਲ ਪਰਸਨ ਹੈ, ਵੀ ਜੇ ਇਹ ਕਸਟਡੀ 'ਚੋਂ ਬਾਹਰ ਆ ਗਿਆ, ਜੇ ਇਸ ਨੂੰ ਬੇਲ ਮਿਲ ਗਈ, ਤਾਂ ਇਹ ਹੋ ਸਕਦਾ ਪ੍ਰੋਸੀਕਿਊਟਰਿਕਸ ਨੂੰ ਅਤੇ ਬਾਕੀ ਗਵਾਹਾਂ ਨੂੰ ਕਿਸੇ ਤਰੀਕੇ ਨਾਲ ਉਲਝਾ ਸਕਦਾ ਅਤੇ ਉਹਨਾਂ ਨੂੰ ਨੁਕਸਾਨ ਪਹੁੰਚਾ ਸਕਦਾ ਅਤੇ ਹੋ ਸਕਦਾ ਕਿ ਉਹ ਗਵਾਹੀ ਦੇਣ ਵਾਸਤੇ ਵੀ ਨਾ ਆਉਂਦੇ, ਜਿਸ ਕਰਕੇ ਮਾਨਯੋਗ ਅਦਾਲਤ ਨੇ ਪ੍ਰੋਸੀਕਿਊਸ਼ਨ ਦੇ ਇਸ ਬਹਿਸ ਨੂੰ, ਇਸ ਸਬਮਿਸ਼ਨ ਨੂੰ ਧਿਆਨ ਵਿੱਚ ਰੱਖਦੇ ਹੋਏ ਉਸ ਦੀ ਬੇਲ ਐਪਲੀਕੇਸ਼ਨ ਵੀ ਖਾਰਜ ਕਰ ਦਿੱਤੀ ਸੀ। ਜਿਸ
ਮੈਮ, ਇਹ ਜੁਰਿਡਿਕਸ਼ਨ ਦੀ ਬਣਦੀ ਜਗਰਾਉਂ, ਲੁਧਿਆਣਾ ਡਿਸਟ੍ਰਿਕਟ ਬਣਦੀ, ਮੋਗੇ ਦੇ ਵਿੱਚ ਕੇਸ ਕਿਸ ਤਰ੍ਹਾਂ ਆਇਆ ਜੀ?
ਜਿਹੜਾ ਇਹ ਬਾਬਾ ਲੜਕੀ ਨੂੰ ਹੋਟਲ ਵਿੱਚ ਲੈ ਕੇ ਆਇਆ, ਕਿੰਗਡਮ ਹੋਟਲ ਵਿੱਚ, ਉਹ ਮੋਗੇ ਦੀ ਹੀ ਜਿਊਰਿਸਡਿਕਸ਼ਨ ਵਿੱਚ ਸੀ। ਇਸ ਕਰਕੇ ਜਿਹੜਾ ਇਹ ਲੜਕੀ ਆਈ ਹੈ, ਲੜਕੀ ਨੇ ਬਿਆਨ ਵੀ ਸਿਵਲ ਹਸਪੀਟਲ 'ਚ ਐਡਮਿਟ ਹੋਈ, ਜਿੱਥੇ ਉਸਦਾ ਬਿਆਨ ਲਿਖਿਆ ਗਿਆ। ਇਸ ਕਰਕੇ ਜਿਹੜੀ ਜਿਊਰਿਸਡਿਕਸ਼ਨ ਹੈ, ਉਹ ਲੜਕੀ ਦੇ ਬਿਆਨਾਂ ਮੁਤਾਬਕ ਅਤੇ ਜਿੱਥੇ ਕ੍ਰਾਈਮ ਹੋਇਆ ਉਸ ਦੇ ਬਦਾਮ ਮੁਤਾਬਕ ਇਹ ਮੋਗਾ ਹੀ ਬਣਦੀ ਸੀ।